ਪ੍ਰਿੰਟਡ ਸਨੀਕਰ, ਗਰਮੀਆਂ ਆ ਗਈਆਂ, ਭਰਾਵਾਂ ਨੇ ਪਜਾਮੇ ਟੀ-ਸ਼ਰਟਾਂ ਪਾਉਣੀਆਂ ਨੇ ਉਹਨਾਂ ਵਾਸਤੇ।
ਬੜਾ ਸੋਹਣਾ ਪੀਸ ਆ ਯਾਰ।
ਪਰ ਭਾਜੀ ਕਈ ਮੇਰੇ ਭਰਾ ਕਹਿੰਦੇ ਕਿ ਕਰੀਜ਼ ਆ ਜਾਂਦੀ ਆ, ਆਪਾਂ ਪਾਉਂਦੇ ਆ ਸ਼ੂਜ਼ ਤੋਂ ਰਿੰਕਲ ਆ ਕੇ ਫਟ ਜਾਂਦਾ। ਵੀਰੇ ਇਹਨਾਂ ਦਾ ਪੈਰ ਮੁੜਦਾ ਨਹੀਂ, ਆਪਾਂ ਬੂਟ ਮੋੜ ਛੱਡਿਆ ਉਹਨਾਂ, ਗੱਲ ਹੀ ਕੋਈ ਨਹੀਂ।
ਹੂੰ ਇਹਦਾ
ਬੂਟ ਦੇ ਉੱਤੇ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਰਿੰਕਲ ਨਹੀਂ, ਕੋਈ ਕੁਛ ਨਹੀਂ।
ਹੁਣ ਪੀਸ ਵੀ ਬੜਾ ਸੋਹਣਾ।
ਪੂਰਾ ਹੀ ਓਰੀਜਨਲ ਨਾਲ ਦਾ ਰਬੜ ਸੋਲ ਲੱਗਿਆ ਹੋਇਆ। ਸੁੱਖ ਨਾਲ ਕਲਰ ਬਹੁਤ ਸੋਹਣੇ ਕਲਰ ਦਾ, ਕਲਰ ਤੁਹਾਨੂੰ ਚੈੱਕ ਆਊਟ ਕਰਾਨੇ ਆਪਾਂ। ਆ ਲਓ ਭਾਜੀ ਕਲਰ ਦੇਖੋ, ਮਸਟਰਡ, ਗ੍ਰੀਨ, ਸਭ ਤੋਂ ਪਿਆਰਾ ਕਲਰ ਹੁਣ ਇਹਦਾ ਭਾਈ ਜਿਹੜਾ ਮੇਨ ਵਿਕਦਾ ਸਾਡੇ ਕੋਲ ਬਲੈਕ। ਬਹੁਤ ਸੋਹਣੀ ਮੈਚਿੰਗ ਬਲੈਕ ਦੀ ਭਾਜੀ, ਜਿਹੜੀ ਮਰਜ਼ੀ ਜੀਨ ਨਾਲ ਪਾ ਲਓ, ਪਜਾਮੇ ਨਾਲ ਪਾ ਲਓ।
ਓਕੇ ਬਾਈ, ਬਹੁਤ ਸੋਹਣਾ।
ਪ੍ਰਿੰਟਡ ਸਨੀਕਰ ਹੈ, ਅੱਗੋਂ ਸਿੰਪਲ ਹੈ, ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ। ਠੀਕ ਹੈ ਜੀ। ਇਹਦੇ ਬਾਅਦ ਚੱਲਦੇ ਆ ਭਾਜੀ ਐਲ ਵੀ ਵਾਲੀ ਆਈਟਮ ਕਰਨੀ। ਬ੍ਰਾਂਡ ਲੂਈ ਵਿਟੌਨ, ਸਭ ਤੋਂ ਜ਼ਿਆਦਾ ਹਾਈ ਸੇਲਿੰਗ ਤੇ ਇੰਟਰਨੈਟ ਤੇ ਵਾਇਰਲ ਆਰਟੀਕਲ ਹੈ ਲੂਈ ਵਿਟੌਨ ਦਾ। ਸਭ ਤੋਂ ਸਾਡੀ ਪਿਆਰ ਕਰਨ ਵਾਲੀ ਆਈਟਮ ਜਿਹੜੇ ਸਾਡੇ ਭਰਾਵਾਂ ਨੇ ਬਹੁਤ ਪਸੰਦ ਕੀਤੀ ਹੈ ਤੇ ਸੁਪਰ ਡੁਪਰ ਹਿੱਟ ਆਈਟਮ ਸਾਡੀ ਦੁਕਾਨ ਦੀ, ਸਪਿਨਰ ਭਾਜੀ।
ਓਕੇ ਵੀਰੇ, ਓਕੇ ਬਾਈ,
ਸਿਸਟਮ ਕੀ ਹੈ, ਉੱਪਰ ਚੱਕਿਆ, ਫੀਤੇ ਖੋਲੇ, ਪਾਇਆ ਤੇ then ਦੱਬਿਆ ਤੇ ਟਾਈਟ ਕੀਤਾ। ਔਰ ਨਾ ਸਪਿਨਰ ਟੁੱਟੂਗਾ, ਨਾ ਪੇਸਟਿੰਗ ਉਖੜੂਗੀ, ਨਾ ਸ਼ੂਜ਼ ਸਲਿੱਪ ਕਰੂਗਾ।
ਲੋੜ ਹੀ ਨਹੀਂ ਜ਼ਿਆਦਾ।
ਜੈਨੂਅਨ ਫਲੈਕਸੀਬਲ ਰਬੜ ਦਾ ਸੋਲ ਲੱਗਿਆ ਹੋਇਆ ਪੀਸ ਨੂੰ, ਟਿਊਬ ਸੋਲ ਵਾਲਾ ਸਪਿਨਰ।
ਓਕੇ, ਕਿੰਨੇ ਦਾ ਹੈ?
ਸੁੱਖ ਨਾਲ ਰੰਗ ਦੋ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ ਤੁਹਾਡੇ ਲਈ।
ਓਕੇ ਬਾਈ,
ਕਲਰ ਚੈੱਕ ਕਰੋ, ਸਭ ਤੋਂ ਜ਼ਿਆਦਾ ਫੈਂਸੀ ਸ਼ੇਡ, ਪੰਜ ਸੌ ਰੁਪਏ ਰੇਂਜ ਦੇ ਵਿੱਚ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹਾ ਲੁਧਿਆਣੇ ਚੌੜੇ ਬਾਜ਼ਾਰ, ਨੀਅਰ ਖੁਸ਼ੀ ਰਾਮ ਹਲਵਾਈ, ਮੁਗਲੇ ਆਜ਼ਮ ਵਾਲਿਆਂ ਦੇ ਖੜਿਆ ਵੀਰੇ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ, ਜੁੱਤੀਆਂ ਬੂਟ। ਬਾਈ ਕੋਲੇ ਬਹੁਤ ਵਧੀਆ ਕੁਆਲਿਟੀ ਤੇ ਰੇਟ ਬਹੁਤ ਘੱਟ ਹੁੰਦੇ ਨੇ। ਤੇ ਆਜੋ, ਤੁਹਾਨੂੰ ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਆ ਸਾਰੇ ਪੀਸ, ਨਾਲ ਨਾਲ ਦੱਸਦੇ ਆ ਤੁਹਾਨੂੰ ਰੇਟ। ਆਜੋ ਜੀ। ਓਕੇ ਵੀਰੇ,
ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ। ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਫਲੈਕਸੀਬਲ ਸੋਲ ਹੈ, ਨਾ ਸੋਲ ਕਰੈਕ ਹੋਣਾ, ਨਾ ਕੋਈ ਪ੍ਰੋਬਲਮ ਹੋਣੀ।
ਬਹੁਤ ਸੋਹਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹਾ ਲੁਧਿਆਣੇ ਚੌੜੇ ਬਾਜ਼ਾਰ, ਨੀਅਰ ਖੁਸ਼ੀ ਰਾਮ ਹਲਵਾਈ, ਮੁਗਲੇ ਆਜ਼ਮ ਵਾਲਿਆਂ ਦੇ ਖੜਿਆ ਵੀਰੇ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ, ਜੁੱਤੀਆਂ ਬੂਟ। ਬਾਈ ਕੋਲੇ ਬਹੁਤ ਵਧੀਆ ਕੁਆਲਿਟੀ ਤੇ ਰੇਟ ਬਹੁਤ ਘੱਟ ਹੁੰਦੇ ਨੇ। ਤੇ ਆਜੋ, ਤੁਹਾਨੂੰ ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਆ ਸਾਰੇ ਪੀਸ, ਨਾਲ ਨਾਲ ਦੱਸਦੇ ਆ ਤੁਹਾਨੂੰ ਰੇਟ। ਆਜੋ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਕੀ ਆਇਆ ਨਵਾਂ?
ਅੱਜ ਨਵਾਂ ਬਹੁਤ ਕੁਝ ਆਇਆ, ਸਲੀਪਰ ਆਏ ਨੇ, ਬਰਕਿਨ ਸਟਾਕ ਆਈ ਆ, ਬਹੁਤ ਆਈਟਮ ਆਈਆਂ। ਫਟਾਫਟ ਸ਼ੁਰੂ ਕਰਦੇ ਹਾਂ, ਆਜੋ। ਸਭ ਤੋਂ ਜ਼ਿਆਦਾ ਹਿੱਟ ਬ੍ਰਾਂਡ ਸਕੈਚਰ, ਠੀਕ ਹੈ ਜੀ।
ਓਕੇ ਵੀਰੇ,
ਜੰਪ ਸੋਲ ਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਪਿਛਲੀ ਵਾਰ ਆਫਰ ਦਿੱਤੀ ਸੀ ਸਾਰੇ ਭਰਾਵਾਂ ਨੂੰ, ਸੱਤ ਸੌ ਦੇ ਦੋ ਜੋੜੇ, ਹਨਾ ਜੀ, ਸਾਢੇ ਤਿੰਨ ਸੌ ਰੁਪਏ ਦਾ ਇੱਕ ਜੋੜਾ।
ਓਕੇ ਓਕੇ ਵੀਰੇ, ਓਕੇ ਬਾਈ,
Jump sole, flexible quality, genuine, ਉਹੀ ਗੱਦੇ ਵਾਲਾ ਪਤਾਵਾ, ਮੈਮਰੀ ਫੋਮ ਵਾਲਾ ਜੀ, ਸੌਫਟ ਨਾਲੇ ਡਿਊਰੇਬਲ।
ਓਕੇ ਵੀਰੇ,
ਕਲਰ ਦੋ, ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਸਾਈਜ਼ ਮਿਲਣਗੇ। ਦੋ ਰੰਗ ਮਿਲਣੇ ਆ ਮੇਰਾ ਭਰਾ, ਇੱਕ ਬਲੈਕ ਤੇ ਇੱਕ ਨੇਵੀ ਬਲੂ, ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਚ।
ਓਕੇ ਓਕੇ ਵੀਰੇ,
ਇਹਦੇ ਬਾਅਦ ਆਪਾਂ ਤੁਹਾਨੂੰ ਦਵਾਂਗੇ ਸਭ ਤੋਂ ਸਾਡੀ ਪਿਆਰ ਕਰਨ ਵਾਲੀ ਆਈਟਮ ਜਿਹੜੇ ਸਾਡੇ ਭਰਾਵਾਂ ਨੇ ਬਹੁਤ ਪਸੰਦ ਕੀਤੀ ਹੈ ਤੇ ਸੁਪਰ ਡੁਪਰ ਹਿੱਟ ਆਈਟਮ ਸਾਡੀ ਦੁਕਾਨ ਦੀ, ਸਪਿਨਰ ਭਾਜੀ।
ਓਕੇ ਵੀਰੇ, ਓਕੇ ਬਾਈ,
ਸਿਸਟਮ ਕੀ ਹੈ, ਉੱਪਰ ਚੱਕਿਆ, ਫੀਤੇ ਖੋਲੇ, ਪਾਇਆ ਤੇ then ਦੱਬਿਆ ਤੇ ਟਾਈਟ ਕੀਤਾ।
ਔਰ ਨਾ ਸਪਿਨਰ ਟੁੱਟੂਗਾ, ਨਾ ਪੇਸਟਿੰਗ ਉਖੜੂਗੀ, ਨਾ ਸ਼ੂਜ਼ ਸਲਿੱਪ ਕਰੂਗਾ।
ਲੋੜ ਹੀ ਨਹੀਂ ਹੈ।
ਜੈਨੂਅਨ ਫਲੈਕਸੀਬਲ ਰਬੜ ਦਾ ਸੋਲ ਲੱਗਿਆ ਹੋਇਆ ਪੀਸ ਨੂੰ, ਟਿਊਬ ਸੋਲ ਵਾਲਾ ਸਪਿਨਰ।
ਓਕੇ।
ਸੁੱਖ ਨਾਲ ਰੰਗ ਦੋ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ ਤੁਹਾਡੇ ਲਈ।
ਕਿੰਨੇ ਦਾ ਇਹ? ਓਕੇ।
ਕਲਰ ਚੈੱਕ ਕਰੋ, ਸਭ ਤੋਂ ਜ਼ਿਆਦਾ ਫੈਂਸੀ ਸ਼ੇਡ, ਪੰਜ ਸੌ ਰੁਪਏ ਰੇਂਜ ਦੇ ਵਿੱਚ।
ਹਾਂਜੀ। ਓਕੇ ਵੀਰੇ।
ਨੇਵੀ ਨਾਲ ਗ੍ਰੇ ਦੀ ਮੈਚਿੰਗ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਹੁਣ ਦਵਾਂਗੇ ਭਾਜੀ ਸਭ ਤੋਂ ਪਿਆਰੀ ਆਈਟਮ ਪ੍ਰਿੰਟਡ ਸਨੀਕਰ। ਗਰਮੀਆਂ ਆ ਗਈਆਂ, ਭਰਾਵਾਂ ਨੇ ਪਜਾਮੇ ਟੀ-ਸ਼ਰਟਾਂ ਪਾਉਣੀਆਂ ਨੇ ਉਹਨਾਂ ਵਾਸਤੇ।
ਬੜਾ ਸੋਹਣਾ ਪੀਸ ਆ ਯਾਰ।
ਪਰ ਭਾਜੀ ਕਈ ਮੇਰੇ ਭਰਾ ਕਹਿੰਦੇ ਕਿ ਕਰੀਜ਼ ਆ ਜਾਂਦੀ, ਆਪਾਂ ਪਾਉਂਦੇ ਆ ਸ਼ੂਜ਼ ਤੋਂ ਰਿੰਕਲ ਆ ਕੇ ਫਟ ਜਾਂਦਾ। ਵੀਰੇ, ਇਹਨਾਂ ਦਾ ਪੈਰ ਮੁੜਦਾ ਨਹੀਂ, ਆਪਾਂ ਬੂਟ ਮੋੜ ਛੱਡਿਆ ਉਹਨਾਂ, ਗੱਲ ਹੀ ਕੋਈ ਨਹੀਂ।
ਹੂੰ। ਇਹ ਤਾਂ
ਬੂਟ ਦੇ ਉੱਤੇ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਰਿੰਕਲ ਨਹੀਂ, ਕੋਈ ਕੁਛ ਨਹੀਂ।
ਹੁਣ ਪੀਸ ਵੀ ਬੜਾ ਸੋਹਣਾ।
ਪੂਰਾ ਹੀ ਓਰੀਜਨਲ ਨਾਲ ਦਾ ਰਬੜ ਸੋਲ ਲੱਗਿਆ ਹੋਇਆ। ਸੁੱਖ ਨਾਲ ਕਲਰ ਬਹੁਤ ਸੋਹਣੇ ਕਲਰ ਦਾ, ਕਲਰ ਤੁਹਾਨੂੰ ਚੈੱਕ ਆਊਟ ਕਰਾਨੇ ਆਪਾਂ। ਆ ਲਓ ਭਾਜੀ, ਕਲਰ ਦੇਖੋ, ਮਸਟਰਡ ਗ੍ਰੀਨ ਸਭ ਤੋਂ ਪਿਆਰਾ ਕਲਰ ਹੁਣ ਇਹਦਾ ਭਾਈ ਜਿਹੜਾ ਮੇਨ ਵਿਕਦਾ ਸਾਡੇ ਕੋਲ ਬਲੈਕ। ਬਹੁਤ ਸੋਹਣੀ ਮੈਚਿੰਗ ਬਲੈਕ ਦੀ ਭਾਜੀ, ਜਿਹੜੀ ਮਰਜ਼ੀ ਜੀਨ ਨਾਲ ਪਾ ਲਓ, ਪਜਾਮੇ ਨਾਲ ਪਾ ਲਓ।
ਓਕੇ ਵੀਰੇ। ਬਹੁਤ ਸੋਹਣਾ।
ਪ੍ਰਿੰਟਡ ਸਨੀਕਰ ਹੈ, ਅੱਗੋਂ ਸਿੰਪਲ ਹੈ, ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ, ਚਾਰ ਸੌ ਦਾ।
ਇੱਕ ਆਹ ਕਲਰ ਚਾਰ ਸੌ ਰੁਪਏ, ਮੇਰੇ ਭਰਾਵਾਂ ਲਈ ਇੱਕ ਆਹ ਤੋਹਫਾ ਚਾਰ ਸੌ ਰੁਪਏ, ਮੇਰੇ ਭਰਾਵਾਂ ਲਈ ਇੱਕ ਆਹ ਵੀ ਤੋਹਫਾ ਚਾਰ ਸੌ ਰੁਪਏ।
ਓਕੇ ਵੀਰੇ।
ਠੀਕ ਹੈ ਜੀ। ਇਹਦੇ ਬਾਅਦ ਚੱਲਦੇ ਆ ਭਾਜੀ ਐਲ ਵੀ ਵਾਲੀ ਆਈਟਮ ਕਰਨੀ। ਬ੍ਰਾਂਡ ਲੂਈ ਵਿਟੌਨ, ਸਭ ਤੋਂ ਜ਼ਿਆਦਾ ਹਾਈ ਸੇਲਿੰਗ ਤੇ ਇੰਟਰਨੈਟ ਤੇ ਵਾਇਰਲ ਆਰਟੀਕਲ ਹੈ ਲੂਈ ਵਿਟੌਨ ਦਾ ਇਹ।
ਓਕੇ ਵੀਰੇ।
ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ। ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਫਲੈਕਸੀਬਲ ਸੋਲ ਹੈ, ਨਾ ਸੋਲ ਕਰੈਕ ਹੋਣਾ, ਨਾ ਕੋਈ ਪ੍ਰੋਬਲਮ ਹੋਣੀ, ਸਿਰਫ ਚਾਰ ਸੌ ਰੁਪਏ ਰੇਂਜ।
ਬਹੁਤ ਸੋਹਣਾ। ਓਕੇ ਬਾਈ।